ਹਾਂਜੀ ਦੋਸਤੋ, ਆਪਾਂ ਲੈ ਕੇ ਆਏ ਤੁਹਾਡੇ ਵਾਸਤੇ funny ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਦਾ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਨਾਲੇ ਇੱਕ ਗੱਲ ਹੋਰ, ਇਹ ਵੀਡੀਓ ਸਿਰਫ ਐਂਟਰਟੇਨਮੈਂਟ ਵਾਸਤੇ ਆ, ਕੋਈ ਵੀ ਇਹ ਗੱਲ ਦਿਲ ਤੇ ਨਾ ਲਾਵੇ।
तो चलिए शुरू करते हैं।
ਕੀੜੇ ਪੈਣਗੇ, ਮਰੇਂਗੀ ਸੱਪ ਲੜ ਕੇ, ਨੀ ਮਿੱਤਰਾਂ ਨੂੰ ਧੋਖਾ ਦੇਣੀ ਏ। ਧੋਖਾ ਤਾਂ ਦਸਤੂਰ ਹੋ ਗਿਆ ਸੋਹਣੀਆਂ ਨਾਰਾਂ ਦਾ। ਸਾਨੂੰ ਪਹਿਲਾਂ ਹੀ ਪਤਾ ਸੀ ਤੇਰੇ ਲੱਛਣਾਂ ਦਾ।
ਲੱਗਦਾ ਫਰੈਂਡਸ਼ਿਪ ਤੇਰੀ ਕਿਸੇ ਹੋਰ ਨਾਲ, ਸਾਡੇ ਨਾਲ।
ਲੈ ਦੱਸ ਕਿਉਂ ਰੋਨੀ ਆ, ਤੇਰੇ ਨਾਲ ਹੀ ਆ। ਦੰਦ ਨਾ ਕੱਢੋ ਭਰਾਵੋ, ਬੰਦਾ ਲੱਭ ਕੇ ਦਿਓ ਅਗਲੀ ਦਾ।
ਹੋ ਕਿਤੇ ਦੂਰ ਕਿਤੇ ਆਲ੍ਹਣਾ ਬਣਾ ਕੇ, ਤੇ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਹਾਂ ਵੱਡਿਆਂ
ਸ਼ਿਕਾਰੀ ਸਾਹਿਬ, ਤੁਸੀਂ ਤਾਂ ਆਲ੍ਹਣਾ ਹੀ ਉਧੇੜਤਾ। ਸੁਰਾਂ ਦਾ ਵੈਰੀ ਆ ਤੂੰ।
ਸ਼ਿਕਾਰੀਆਂ ਨੇ ਮੋਹ ਲਿਆ, ਸਾਡੇ ਪੈਰਾਂ ਤੋਂ ਉੱਡੀ ਸਿੱਖਣਾ ਨੇ, ਕਿਤੇ ਦੂਰ ਕਿਤੇ ਆਲ੍ਹਣਾ ਬਣਾ ਕੇ, ਕਿ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ।
ਉਸਤਾਦ ਜੀ ਨੂੰ ਗੁੱਟ ਫੜ ਕੇ ਮਾਣ ਤਾਣ ਨਾਲ ਥੱਲੇ ਲੈ ਕੇ ਆਓ।
ਹੋ ਮੇਰਾ ਕਿਸੇ ਨਾ ਕਿਸੇ ਨੇ ਰਾਹ ਰੋਕ ਲੈਣਾ ਏ, ਫੇਰ ਨਾ ਕਹੀਂ ਉਹ ਬੰਦਾ ਮਾਰ ਹੋ ਗਿਆ।
ਪਿਸਤੌਲ ਤਾਂ ਨਕਲੀ ਆ, ਪਰ ਚਪੇੜਾਂ ਤੇਰੇ ਨੇ ਕਿਸੇ ਦਿਨ ਸੱਚੀ ਲਾ ਦੇਣੀਆਂ। ਆ ਦੇਖੀਂ ਵੀਰ ਮਾੜਾ ਜਿਹਾ ਨਰੇਸ਼, ਦੇਖੀਂ ਕਿਤੇ ਕਿਸੇ ਦੇ ਥੱਲੇ ਨਾ ਆ ਜੇ। ਪੁਲਿਸ ਚੁੱਕ ਕੇ ਲੈ ਜੂਗੀ, ਜ਼ਮਾਨਤ ਵੀ ਨਹੀਂ ਕਰਾਉਣੀ ਕਿਸੇ ਨੇ। ਦੇਖੀਂ ਕਿਸੇ ਦਾ ਜਵਾਕ ਨਾ ਮਿੱਧਦੀਂ, ਸਰ੍ਹੋਂ ਦਾ ਫੁੱਲ ਘੱਟ ਤੇ ਝੋਟਾ ਤੂੰ ਜ਼ਿਆਦੀ ਲੱਗਦੀ ਆ। ਸ਼ੁਕਰ ਆ ਲੈਂਟਰ ਦੀ ਖੋਜ ਹੋ ਗਈ, ਨਹੀਂ ਤਾਂ ਇਹਨੇ ਕੱਚੇ ਘਰਾਂ ਦੇ ਬਾਲੇ ਤੋੜ ਦੇਣੇ ਸੀ ਟੱਪ ਟੱਪ ਕੇ। ਤੁਸੀਂ ਟੀਵੀ ਤੇ ਆਇਆ ਕਰੋ ਬੱਲੂ ਜੀ, ਮੈਂ ਟੀਵੀ ਨਹੀਂ ਦੇਖਦਾ। ਏਦਾਂ ਹੀ ਨੱਚਦੀ ਟੱਪਦੀ ਰਹਿ ਧੀਏ। ਜੱਟਾ, ਤੇਰੇ ਕਰਮਾਂ 'ਚ ਜੱਟੀ ਤੇ ਸਾਡੇ ਕਰਮਾਂ 'ਚ ਲਾਹਨਤਾਂ। ਵਧੀਆ ਹੁੰਦਾ ਜੇ ਕਰੋਨਾ ਵੇਲੇ ਹੀ ਸਾਡਾ ਕੰਮ ਨਿਬੜ ਦਿੰਦਾ ਰੱਬਾ, ਆਹ ਦਿਨ ਤਾਂ ਨਾ ਦੇਖਣੇ ਪੈਂਦੇ। ਵੀਰ, ਵਿਹਲਾ ਹੋ ਕੇ ਵਿਚੋਲੇ ਦਾ ਨੰਬਰ ਸੈਂਡ ਕਰੀਂ।
ਥਾਪੇ ਵਾਲਾ ਆਸ਼ੀਰਵਾਦ। ਕਰਦੇ ਕਰਦੇ ਗਲੀਆਂ ਸਾਫ਼। ਲੱਗਦਾ ਟੈਂਟ ਦਾ ਬਣਾਇਆ ਲਹਿੰਗਾ। ਲਹਿੰਗਾ ਪਿਆ ਮਹਿੰਗਾ। ਚੁੱਪ ਕਰਕੇ ਨਰੇਗਾ ਤੇ ਚੱਲ, ਐਵੇਂ ਛੁੱਟੀ ਦੇ ਬਹਾਨੇ ਨਾ ਬਣਾ।
ਪੱਕਿਆਂ ਵਾਂਗੂ ਕੱਲੇ ਰਹੀਏ, ਦੁਨੀਆ ਤੋਂ ਦੂਰ ਗਏ।
ਲੱਗਦਾ ਬੁੱਲ ਬਾਅਦ ਵਿੱਚ ਲਵਾਏ ਆ।
ਨਾਲ ਤੇਰੇ ਦੀ ਜ਼ਿੰਦਗੀ ਲੱਗਦੀ ਕੱਟਣ ਲਈ ਮਜਬੂਰ ਹੋ ਗਏ।
ਰੋ ਨਾ, ਐਡੇ ਵੱਡੇ ਤੇਰੇ ਦੰਦ ਆ ਤੇ ਲੱਤ ਪਾੜਦੇ ਉਹਦੀ, ਉਹੀ ਹਥਿਆਰ ਹੀ ਕਾਹਦਾ ਜੋ ਔਖੇ ਵੇਲੇ ਕੰਮ ਨਾ ਆਇਆ। ਚੰਦਰੀ ਵਾਲ ਪੁੱਟੀ ਹੀ ਕਰਾਈ ਫਿਰਦੀ ਆ।
ਜੇ ਰਣਜੀਤ ਚ ਉਹੀ ਤੇਰੇ ਨਾਲ ਸਾਂਝ ਜਿਹੜੀ ਚੰਨ ਤੇ ਚਕੋਰ ਦੀ।
ਐਸ ਉਮਰ ਵਿੱਚ ਸਾਡੇ ਹੱਥ ਗੁੱਲੀ ਡੰਡਾ ਹੁੰਦਾ ਸੀ ਤੇ ਇਹਨੂੰ ਦੇਖ ਲਓ। ਫਰਿੱਜ 'ਚ ਤੇਰੀ ਫਰੂਟੀ ਠੰਡੀ ਹੋ ਗਈ ਆ, ਜਾ ਜਾ ਕੇ ਉਹ ਪੀ ਲਾ, ਵੀਡੀਓ ਬਾਅਦ ਵਿੱਚ ਬਣਾ ਲਈ।
ਤੇਰੀ ਮੇਰੀ ਜੋੜੀ ਜੋ ਅਟਾਰੀ ਤੇ ਲਾਹੌਰ ਦੀ, ਤੂੰ ਬਾਰਿਸ਼ਾਂ ਦੀ।
ਸਾਡੇ ਕੋਲ ਤਾਂ ਇਸ ਉਮਰ ਦੇ ਵਿੱਚ ਇੱਕ ਟਾਇਰ ਤੇ ਇੱਕ ਡੰਡਾ ਹੁੰਦਾ ਸੀ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।